ਦੂਜੀ ਗੱਡੀ 'ਚ ਆ ਜਾਓ। ਹੈਂ?
ਚੀਨਾ sarpanch ਅਮਰ ਰਹੇ। ਚੀਨਾ sarpanch ਅਮਰ ਰਹੇ। ਚੀਨਾ sarpanch ਅਮਰ ਰਹੇ।
ਸੰਦੀਪ ਚੀਨਾ।
ਚੀਨਾ ਅਮਰ ਰਹੇ।
ਸੰਦੀਪ ਕੁਮਾਰ ਚੀਨਾ ਅਮਰ ਹੈ।
ਅਮਰ ਹੈ, ਅਮਰ ਹੈ।
ਸੰਦੀਪ ਕੁਮਾਰ ਚੀਨਾ ਅਮਰ ਹੈ।
ਅਮਰ ਹੈ, ਅਮਰ ਹੈ।
ਸੰਦੀਪ ਚੀਨਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸੰਦੀਪ ਚੀਨਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸੰਦੀਪ ਚੀਨਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸੰਦੀਪ ਚੀਨਾ ਅਮਰ ਹੈ।
ਅਮਰ ਹੈ, ਅਮਰ ਹੈ।
ਸੰਦੀਪ ਚੀਨਾ ਅਮਰ ਹੈ।
ਅਮਰ ਹੈ, ਅਮਰ ਹੈ।
ਸੰਦੀਪ ਚੀਨਾ ਅਮਰ ਹੈ।
ਅਮਰ ਹੈ, ਅਮਰ ਹੈ।
ਸੰਦੀਪ ਚੀਨਾ ਤੇਰੀ ਸੋਚ ਤੇ ਸੰਦੀਪ ਚੀਨਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਪਹਿਰਾ ਦਿਆਂਗੇ ਠੋਕ ਕੇ।
ਸਾਡਾ ਵੀਰ sarpanch ਸੰਦੀਪ ਚੀਨਾ ਜੀ, ਜਿਸ ਦੇ ਅੱਜ ਸੱਤਵਾਂ ਦਿਨ ਹੋ ਗਿਆ, ਜਿਸ ਦੀ ਜਿਹੜੀ ਗੋਲੀਆਂ ਲੱਗਣ ਦੇ ਨਾਲ ਮੌਤ ਹੋ ਗਈ। ਉਸ ਤੋਂ ਬਾਅਦ ਸਾਰੇ ਬੀਐਸਪੀ ਦੇ ਆਗੂ ਸਾਹਿਬਾਨ, ਹਰ ਇੱਕ ਜਥੇਬੰਦੀ ਦੇ ਆਗੂ ਸਾਹਿਬਾਨ, ਸਾਰੇ ਮੋਹਤਬਰ ਸਾਥੀ ਜਿਹੜੇ ਜਿਹੜਾ ਪਿਆਰ ਕਰਦੇ ਸੀ, ਹਰ ਪੋਲੀਟੀਕਲ ਪਾਰਟੀ ਦੇ ਸਾਥੀ ਜਿਹੜੇ ਧਰਨੇ ਤੇ ਬੈਠੇ, ਲਗਾਤਾਰ ਜਿਹੜਾ 6 ਦਿਨ ਤੋਂ ਧਰਨਾ ਜਿਹੜਾ ਸੜਕ ਅੱਡੇ 'ਚ ਲੱਗਾ ਸੀ। ਉਸ ਤੋਂ ਬਾਅਦ ਜਿਹੜਾ ਸਾਥੀ ਜਿਹੜੇ ਉਹਨਾਂ ਨੇ ਗੋਲੀ ਚਲਾਈ ਸੀ, ਉਹ ਰਾਤ ਜਿਹੜਾ ਉਹ ਫੜ ਹੋ ਗਏ। ਫੜਨ ਤੋਂ ਬਾਅਦ ਅੱਜ ਜਿਹੜੇ ਆ ਚੀਨੇ ਭਰਾ ਦਾ ਜਿਹੜਾ ਪੋਸਟਮਾਰਟਮ ਵੀ ਹੋ ਰਿਹਾ। ਸੋ ਜਿਹੜਾ ਸੰਸਕਾਰ ਆ ਉਹ ਜਿਹੜਾ 12 ਤਰੀਕ ਨੂੰ ਜਿਹੜਾ ਆ ਉਹਨਾਂ ਦੇ ਜੱਦੀ ਪਿੰਡ ਉੱਥੇ ਜਿਹੜਾ ਰੱਖਿਆ ਗਿਆ ਡਡਿਆਣੇ ਵਿੱਚ। ਸੋ ਸਾਰਿਆਂ ਨੂੰ ਅਪੀਲ ਹੈ ਵੀ ਸਾਰੇ ਸਾਥੀ, ਸਾਰਾ ਸਮੁੱਚਾ ਸਮਾਜ, ਜਥੇਬੰਦੀਆਂ ਜਿਹੜੀਆਂ 12 ਤਰੀਕ ਨੂੰ ਉਹਨਾਂ ਦੇ ਪਿੰਡ ਜਿਹੜਾ ਪਹੁੰਚਣ, ਤਾਂ ਜੋ ਆਪਾਂ ਉਹਨੂੰ ਸੱਚੀ ਸ਼ਰਧਾਂਜਲੀ ਦੇ ਸਕੀਏ ਅਤੇ ਉਹਦੀ ਯਾਦ ਵਿੱਚ, ਆਪਣੇ ਭਰਾ ਦੀ ਯਾਦ ਵਿੱਚ ਆਪਾਂ ਜਿਹੜਾ ਉੱਥੇ ਜਿਹੜਾ ਉਹਦਾ ਸਟੈਚੂ ਵੀ ਲਾਇਆ ਜਾਊਗਾ ਤੇ ਸੜਕ ਅੱਡੇ ਦਾ ਨਾਮ ਵੀ ਜਿਹੜਾ ਆ ਸਾਡੇ ਭਰਾ sarpanch ਸੰਦੀਪ ਚੀਨੇ ਦੇ ਨਾਂ ਤੇ ਰੱਖਿਆ ਜਾਊਗਾ। ਸੋ ਉਹਨਾਂ ਨੂੰ ਆਪਾਂ ਸ਼ਹੀਦੀ ਦਾ ਦਰਜਾ ਦੇਣ ਵਾਸਤੇ ਵੀ ਸਾਰੇ ਸਮੁੱਚੇ ਸਮਾਜ ਨੂੰ, ਸੰਤ ਸਮਾਜ ਨੂੰ ਬੇਨਤੀ ਕਰਦੇ ਹਾਂ ਵੀ ਆਪਾਂ ਆਪਣੇ ਭਰਾ ਨੂੰ ਸ਼ਰਧਾਂਜਲੀ ਸਾਡੀ ਇਹੀ ਆ ਵੀ ਆਪਾਂ ਨੂੰ ਸ਼ਹੀਦੀ ਦਾ ਦਰਜਾ ਦੇ ਸਕੀਏ। ਸੋ ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਪੁਰਸ਼ੋਤਮ ਰਾਜ ਅਹੀਰ। ਵੀਰ sarpanch ਸੰਦੀਪ ਚੀਨਾ ਜੀ ਦੀ ਹੱਤਿਆ ਕਰ ਦਿੱਤੀ ਸੀ ਦੋਸ਼ੀਆਂ ਨੇ 4 ਤਰੀਕ ਨੂੰ ਗੋਲੀ ਮਾਰ ਕੇ। ਹੁਸ਼ਿਆਰਪੁਰ ਪੁਲਿਸ ਨੇ 7-8 ਦਿਨਾਂ ਦੇ ਵਿੱਚ ਜਿਹੜੇ ਦੋਸ਼ੀ ਫੜੇ ਆ, ਉਹ ਵਧੀਆ ਕੰਮ ਕੀਤਾ ਹੈ ਉਹਨਾਂ ਨੇ, ਪੁਲਿਸ ਨੇ ਵਧੀਆ ਕਾਰਗੁਜ਼ਾਰੀ ਰਹੀ ਹੈ। ਪਰ ਇੱਕ ਗੱਲ ਇੱਥੇ ਜ਼ਰੂਰ ਦੇਖਣ ਵਾਲੀ ਹੈ ਕਿ ਜੇਕਰ ਜਥੇਬੰਦੀਆਂ ਸਾਰੀਆਂ ਇਕੱਠੀਆਂ ਨਾ ਹੁੰਦੀਆਂ, ਵੀਰ ਸਾਡੇ ਸਾਡੇ ਜ਼ਿੰਮੇਵਾਰ ਸਾਥੀ ਠੇਕੇਦਾਰ ਭਗਵਾਨ ਦਾਸ ਜੀ, ਸਾਡੇ ਜੱਸੀ ਤੱਲਣ ਜੀ, ਮੋਹਨ ਲਾਲ ਪਟੋਆ ਜੀ, ਅਜੇ ਮੱਲ ਜੀ, ਹੋਰ ਸਾਰੇ ਸਾਥੀ ਜਿਹੜੇ ਆ, ਇਹ ਇਕੱਠੇ ਹੋ ਕੇ ਸਾਂਝੀ ਲੜਾਈ ਨਾ ਲੜਦੇ। ਇੱਕ ਇਹਨਾਂ ਨੇ ਏਕੇ ਦਾ ਸਬੂਤ ਦਿੱਤਾ ਹੈ ਕਿ ਸਮਾਜ ਸਾਰਾ ਇਕੱਠਾ ਹੈ, ਜਦੋਂ ਸਮਾਜ ਤੇ ਭਾਰੀ ਪੈਂਦੀ, ਸਮਾਜ ਸਾਰਾ ਇਕੱਠਾ ਆ। ਇਹਨਾਂ ਸਾਰੇ ਵੀਰਾਂ ਨੇ ਸਾਰੀਆਂ ਪਾਰਟੀ ਨੂੰ, ਆਪਣੀ ਨਿੱਜੀ ਸਵਾਰਥਾਂ ਨੂੰ ਛੱਡ ਕੇ ਸਿਰਫ ਜਿਹੜਾ ਇੱਕ ਵੀਰ ਲਈ ਸਾਂਝੇ ਤੌਰ ਤੇ ਇੱਕ ਮੰਚ ਤੋਂ ਜਿਹੜਾ ਦਸੜਕੇ ਧਰਨਾ ਲੱਗ ਰਿਹਾ ਸੀਗਾ, ਇਹ ਵੀਰ ਸੰਦੀਪ ਚੀਨੇ ਦਾ ਸਾਰੇ ਸਾਥੀਆਂ ਦੇ ਨਾਲ ਪਿਆਰ ਸੀਗਾ, ਉਹਦੀ ਇਮਾਨਦਾਰੀ ਸੀ, ਉਹਦੀ ਭਾਈਚਾਰਕ ਸਾਂਝ ਇੰਨੀ ਮਜ਼ਬੂਤ ਸੀ ਕਿ ਸਾਰੇ ਸਾਥੀਆਂ ਨੇ ਜਿਹੜਾ ਆਪੋ ਆਪਣਾ ਜਿਹੜਾ ਛੱਡ ਕੇ ਇੱਕ ਸਰਬ ਸਮਾਜ ਦੀ ਜਿਹੜੀ ਗੱਲ ਸਾਂਝੀ ਕਰਦੇ ਹੋਏ ਸਾਰਿਆਂ ਨੇ ਇਕੱਠੇ ਹੋ ਕੇ ਲੜਾਈ ਲੜੀ ਔਰ ਲੜਾਈ ਇੰਨੀ ਜ਼ਬਰਦਸਤ ਲੜੀ ਹੈ, ਇਸ ਤਰੀਕੇ ਦੇ ਨਾਲ ਲੜਾਈ ਲੜੀ ਹੈ ਕਿ ਮੌਜੂਦਾ ਜਿਹੜੀ ਪੰਜਾਬ ਪ੍ਰਸ਼ਾਸਨ ਹੈ, ਪੁਲਿਸ ਹੈ ਜਿਹੜੀ, ਉਹਨੇ ਵਧੀਆ ਤਰੀਕੇ ਦੇ ਨਾਲ ਜਿਹੜੀ ਕਾਰਗੁਜ਼ਾਰੀ ਕੀਤੀ ਔਰ ਵਧੀਆ ਜਿਹੜਾ ਥੋੜੇ ਦਿਨਾਂ ਦੇ ਵਿੱਚ ਜਿਹੜਾ ਦੋਸ਼ੀਆਂ ਨੂੰ ਜਿਹੜਾ ਫੜਿਆ ਆ। ਹੁਣ ਸਾਡੀ ਇਹ ਵੀ ਮੰਗ ਹੈ ਕਿ ਜਲਦੀ ਤੋਂ ਜਲਦੀ ਜਿਹੜਾ ਚਲਾਨ ਹੈ ਉਹ ਪੇਸ਼ ਕੀਤਾ ਜਾਵੇ, ਫਾਸਟ ਟਰੈਕ ਕੋਰਟ ਦੇ ਵਿੱਚ ਜਿਹੜੀ ਕਾਰਵਾਈ ਚੱਲੇ ਤੇ ਜਿੰਨੀ ਜਲਦੀ ਹੋ ਸਕਦਾ ਪਰਿਵਾਰ ਨੂੰ ਇਨਸਾਫ ਮਿਲੇ, ਉਹ ਜਿਹੜੇ ਆ ਫਾਂਸੀ ਦੇ ਫੰਦੇ ਤੱਕ ਪਹੁੰਚਣ ਜਿਹੜੇ ਦੋਸ਼ੀ ਹੈ, ਉਹਦੇ ਵਿੱਚ ਹੀ ਜਿਹੜੀ ਅਸਲੀ ਜਿਹੜੀ ਆ ਇਨਸਾਫ ਜਿਹੜਾ ਸਾਨੂੰ ਮਿਲੂਗਾ। ਸੋ ਵੀਰ ਦਾ 12 ਤਰੀਕ ਨੂੰ ਜਿਹੜਾ ਸੰਸਕਾਰ ਕੀਤਾ ਜਾ ਰਿਹਾ, ਆਖਰੀ ਜਿਹੜੀ ਹੈ ਯਾਤਰਾ ਜਿਹੜੀ ਉਹਦੀ ਹੈਗੀ ਆ। ਸਾਰੇ ਸਾਥੀਆਂ ਨੂੰ ਸੁਨੇਹਾ ਦਿੰਨੇ ਇਸ ਮੰਚ ਤੋਂ ਕਿ ਸਾਰੇ ਸਾਥੀ ਜਿੱਥੇ ਜਿੱਥੇ ਚੀਨੇ ਨੂੰ ਪਿਆਰ ਕਰਨ ਵਾਲੇ, ਸਮਾਜ ਨੂੰ ਪਿਆਰ ਕਰਨ ਵਾਲੇ, ਡਾਕਟਰ BR Ambedkar ji ਦੀ ਆਈਡੀਓਲੋਜੀ ਤੇ ਕੰਮ ਕਰਨ ਵਾਲੇ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੀ ਸੋਚ ਨੂੰ ਗਾਂਹ ਵਧਾਉਣ ਲਈ ਜਿਹੜੇ ਜਿਹੜੇ ਸਾਥੀ ਕੰਮ ਕਰ ਰਹੇ ਆ, ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਵੀਰ ਦੀ ਅੰਤਿਮ ਯਾਤਰਾ ਦੇ ਵਿੱਚ ਜਿਹੜੇ ਸਾਰੇ ਹਾਜ਼ਰੀ ਲਾਉਣ, ਤਾਂ ਜੋ ਜਿਹੜੀ ਉਹਦੀ ਰੂਹ ਹੈ ਉਹਨੂੰ ਸਕੂਨ ਮਿਲੇ, ਉਹਦੇ ਸਮਾਜ ਪ੍ਰਤੀ ਕੀਤੇ ਹੋਏ ਕੰਮ ਜਿਹੜੇ ਹੈ ਉਹ ਦੁਨੀਆ ਦੇ ਵਿੱਚ ਜਾ ਸਕਣ। ਸੋ 12 ਤਰੀਕ ਨੂੰ ਜਿਹੜਾ ਸਮਾਂ ਜਿਹੜਾ ਉਹ ਤੈਅ ਕੀਤਾ ਜਾਵੇ, 12 ਤਰੀਕ ਨੂੰ ਬਾਅਦ ਦੁਪਹਿਰ ਜਿਹੜਾ ਸਾਰੇ ਸਾਥੀ ਵੱਡੀ ਗਿਣਤੀ 'ਚ ਪਹੁੰਚਣ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਜੈ ਭੀਮ, ਜੈ ਭਾਰਤ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਸਾਡੇ ਵੀਰ ਅਮਰ ਸ਼ਹੀਦ ਸੰਦੀਪ ਚੀਨਾ ਜੀ, ਜਿਨ੍ਹਾਂ ਦਾ 4 ਤਰੀਕ ਨੂੰ ਗੋਲੀਆਂ ਦੇ ਨਾਲ ਕਤਲ ਕਰ ਦਿੱਤਾ ਗਿਆ ਸੀ, ਅੱਜ ਉਹਨਾਂ ਦਾ ਸਿਵਲ ਹਸਪੀਟਲ ਵਿਖੇ ਆਪਣਾ ਆਏ ਹਾਂ ਉਹਨਾਂ ਦੀ ਜੋ ਪੋਸਟਮਾਰਟਮ ਦੀ ਬੋਡੀ ਨੂੰ ਲੈਣ ਵਾਸਤੇ। ਸੋ ਸਾਰੇ ਵੀਰ, ਜਿਨ੍ਹਾਂ ਜਿਨ੍ਹਾਂ ਵੀਰਾਂ ਨੇ, ਜਿਨ੍ਹਾਂ ਜਿਨ੍ਹਾਂ ਸੰਸਥਾਵਾਂ ਨੇ, ਜਿਨ੍ਹਾਂ ਜਿਨ੍ਹਾਂ ਪਾਰਟੀਆਂ ਨੇ, ਜਿਹੜੇ ਜਿਹੜੇ ਬਸਪਾ ਆਗੂ, ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਸ ਸੰਘਰਸ਼ ਦੇ ਵਿੱਚ ਸਾਡਾ ਸਾਥ ਦੇ ਕੇ ਇਸ ਜੋ ਕਾਰਵਾਈ ਸੀ ਇਹਨੂੰ ਪੂਰੇ ਮੁਕਾਮ ਤੱਕ ਪਹੁੰਚਾਇਆ। ਸੋ ਪਰਸੋਂ 12 ਤਰੀਕ ਨੂੰ 12 ਵਜੇ ਡਡਿਆਣਾ ਕਲਾਂ ਪਿੰਡ, ਦੁਸੜਕੇ ਤੋਂ ਹਰਿਆਣਾ ਰੋਡ ਤੇ ਡਡਿਆਣਾ ਕਲਾਂ ਪਿੰਡ ਪੈਂਦਾ ਹੈ। ਸੋ ਵੀਰੇ ਦਾ ਉਹਨਾਂ ਦੀ ਜ਼ਮੀਨ ਸੜਕ ਤੇ ਉੱਥੇ ਉਹਨਾਂ ਦਾ ਸੰਸਕਾਰ ਕੀਤਾ ਜਾਵੇਗਾ। ਸੋ ਜਿੰਨੇ ਵੀ ਸਾਥੀ ਮੇਰੇ ਵੀਰ ਉਸ ਵੀਰ ਨੂੰ ਪਿਆਰ ਕਰਦੇ ਆ ਔਰ ਸਾਰੇ ਹੁੰਮ ਹੁਮਾ ਕੇ ਉਹਨਾਂ ਦੀ ਅੰਤਿਮ ਯਾਤਰਾ ਦੇ ਵਿੱਚ ਪਹੁੰਚਿਆ ਜਾਵੇ, ਤਾਂ ਕਿ ਸਾਡੇ ਵੀਰ ਨੂੰ ਲੋਕੀ ਜਿਹੜੇ ਪਿਆਰ ਕਰਨ ਵਾਲੇ ਪਤਾ ਲੱਗੇ ਕਿ ਇਸ ਵੀਰੇ ਦਾ ਜਨਤਾ ਦੇ ਨਾਲ ਇੰਨਾ ਕੁ ਪ੍ਰੇਮ ਸੀ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਪਹੁੰਚਣਾ ਜ਼ਰੂਰ। ਇੰਨੀਆਂ ਬੇਨਤੀਆਂ ਕਰਦੇ ਹੋਏ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਮੈਂ ਐਡਵੋਕੇਟ ਪਲਵਿੰਦਰ ਮਾਨਾ। ਅੱਜ ਕਰੀਬ 7 ਦਿਨ ਹੋ ਗਏ ਹੈ, ਸਾਰੇ ਹੀ ਦਲਿਤ ਸੰਗਠਨਾਂ ਵੱਲੋਂ ਔਰ ਬਹੁਜਨ ਸਮਾਜ ਪਾਰਟੀ ਵੱਲੋਂ ਲਗਾਤਾਰ ਐਜੀਟੇਸ਼ਨ ਚੱਲ ਰਿਹਾ ਸੀਗਾ। ਇਸ ਦੌਰਾਨ ਜੋ ਹੁਸ਼ਿਆਰਪੁਰ ਪੁਲਿਸ ਨੇ ਸਤਿਕਾਰਯੋਗ ਸ਼੍ਰੀ ਸੁਰਿੰਦਰ ਲਾਂਬਾ ਜੀ ਦੀ ਅਗਵਾਈ ਵਿੱਚ ਜੋ ਉਹਨਾਂ ਨੇ ਕਾਰਗੁਜ਼ਾਰੀ ਦਿਖਾਈ ਹੈ, 7 ਦਿਨਾਂ ਦੇ ਵਿੱਚ ਸਾਰੇ ਦੋਸ਼ੀ ਹੀ ਗ੍ਰਿਫਤਾਰ ਕਰ ਲਏ ਆ। ਔਰ ਸਾਡੀ ਪੁਰਜ਼ੋਰ ਮੰਗ ਵੀ ਇਹੀ ਸੀ ਕਿ ਜਦ ਤੱਕ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਹੁੰਦੀ ਤੇ ਸਾਡਾ ਐਜੀਟੇਸ਼ਨ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ। ਔਰ ਅੱਜ ਅਸੀਂ ਪੁਲਿਸ ਦੀ ਕਾਰਗੁਜ਼ਾਰੀ ਤੋਂ ਔਰ ਉਹਨਾਂ ਦੇ ਜੋ ਵੀ ਉਹਨਾਂ ਦੀ ਸਹੀ ਡਿਊਟੀ ਸੀ, ਉਹਨਾਂ ਨੇ ਨਿਭਾਈ ਹੈ ਤੇ ਆਪਣਾ ਜੋ ਐਜੀਟੇਸ਼ਨ ਸੀ ਪੂਰੀ ਸਾਰੇ ਜਥੇਬੰਦੀਆਂ ਵੱਲੋਂ, ਬਸਪਾ ਵੱਲੋਂ, ਅੱਜ ਉਹ ਮੁਕੰਮਲ ਤੌਰ ਤੇ ਬੰਦ ਕਰਦੇ ਹੋਏ ਐਜੀਟੇਸ਼ਨ ਨੂੰ ਅੱਜ ਆਪਣੇ ਵੀਰ ਸੰਦੀਪ ਚੀਨਾ ਜੀ ਦਾ ਪੋਸਟਮਾਰਟਮ ਕਰਵਾ ਰਹੇ ਹਾਂ ਔਰ ਠੀਕ 2 ਦਿਨ ਬਾਅਦ 12 ਤਰੀਕ ਨੂੰ ਬਾਅਦ ਦੁਪਹਿਰ ਵੀਰ ਸੰਦੀਪ ਜੀ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ, ਜੋ ਕਿ ਉਹਨਾਂ ਦੇ ਜੱਦੀ ਪਿੰਡ ਡਡਿਆਣਾ ਕਲਾਂ ਵਿਖੇ। ਸਾਰੇ ਹੀ ਆਪਣੇ ਬਹੁਜਨ ਸਮਾਜ ਨੂੰ, ਸਾਰੇ ਹੀ ਸਰਵ ਸਮਾਜ ਨੂੰ ਪਹੁੰਚਣ ਦੀ ਮੈਂ ਇੱਥੋਂ ਇਸ ਮੰਚ ਤੋਂ ਸਾਰਿਆਂ ਨੂੰ ਅਪੀਲ ਕਰਦਾ ਹਾਂ। ਵੱਡੀ ਤੋਂ ਵੱਡੀ ਗਿਣਤੀ ਦੇ ਵਿੱਚ ਸਾਰੇ ਹੀ ਬਹੁਜਨ ਅੰਦੋਲਨ ਨੂੰ, ਬਹੁਜਨ ਮੂਵਮੈਂਟ ਨੂੰ ਜੋ ਅੱਗੇ ਲਿਜਾਉਣ ਵਾਲੇ ਵੀਰ ਹੈ, ਬਾਬਾ ਸਾਹਿਬ ਜੀ ਦੀ ਆਈਡੀਓਲੋਜੀ ਨੂੰ ਜੋ ਅਪਣਾ ਕੇ ਚੱਲੇ ਹੋਏ ਨੇ, ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ ਅਪੀਲ ਕਰਦੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਪਿੰਡ ਡਡਿਆਣਾ ਕਲਾਂ ਮਿਤੀ 12 ਜਨਵਰੀ ਨੂੰ ਬਾਅਦ ਦੁਪਹਿਰ ਪਹੁੰਚਣ ਦੀ ਕਿਰਪਾਲਤਾ ਕਰੋ, ਤਾਂ ਜੋ ਅਸੀਂ ਆਪਣੇ ਇਸ ਵੀਰ ਦੀ ਕੁਰਬਾਨੀ, ਆਪਣੇ ਕੌਮ ਦਾ ਬੱਬਰ ਸ਼ੇਰ, ਉਸ ਨੂੰ ਵਧੀਆ ਆਪਣੇ ਵੱਲੋਂ ਰਵਾਨਗੀ ਦਈਏ ਤੇ ਉਸ ਦੀ ਰੂਹ ਨੂੰ ਸ਼ਾਂਤੀ ਮਿਲੇ। ਇਹਦੇ ਨਾਲ ਹੀ ਇੱਕ ਵਾਰ ਫਿਰ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਕਿ ਵੱਡੀ ਤੋਂ ਵੱਡੀ ਗਿਣਤੀ ਵਿੱਚ ਪਿੰਡ ਡਡਿਆਣਾ ਵਿਖੇ 12 ਤਰੀਕ ਨੂੰ ਪਹੁੰਚਣ ਦੀ ਕਿਰਪਾਲਤਾ ਕਰਿਓ ਜੀ। ਜੈ ਭੀਮ, ਜੈ ਭਾਰਤ।